ਰਵਿੰਦਰ ਸਿੰਘ ਜਿਸ ਦੱਸ ਦੱਸ ਮੇਰਾ ਛੋਟਾ ਬਰਾਦਰ ਹੈ ਮੈਂ ਆਪਣੇ ਪੂਆ ਦੇ ਕੋਲੇ ਗਿਆ ਆਇਆ ਸੀਗਾ ਇਹਨੂੰ ਫੋਨ ਆਇਆ ਮੇਰੇ ਦਾੜੀ ਦੇ ਚਾਚਾ ਇਹ ਲੜਕੇ ਨੂੰ ਵੀ ਤੂੰ ਘਰੇ ਆ ਮੈਂ ਕਹਿੰਦਾ ਮੈਂ ਪੂਆ ਕੋਲ ਗਿਆ ਕਹਿੰਦਾ ਵੀ ਤੇਰੇ ਭਰਾ ਦੇ ਸੱਟਾ ਲਾਤੀ ਆ ਅੱਜ ਦਾ ਫੋਨ ਆਇਆ ਵੀ ਉਹ ਕਹਿੰਦਾ ਉਹਨੂੰ ਲੈ ਜਾ ਚੱਕ ਕੇ ਤੇ ਇਹ ਵੀ ਲੱਭਦੇ ਆਏ ਗੱਡੀ ਲੈ ਕੇ ਗਏ ਲੱਭਣੇ ਹੀ ਵੀ ਲੱਭਦੇ ਰਹੇ ਮੈਂ ਵੀ ਪੂਆ ਕੋਲ ਆਇਆ ਆਣ ਕੇ ਜੱਬੂ ਵਾਲਾ ਆਲੇ ਰੋਡ ਦੇ ਕੋਲੇ ਕੱਚਾ ਰਾਹ ਜਾਂਦਾ ਵਾ ਉੱਥੋਂ ਸਾਨੂੰ ਮੋਟਰ ਤੇ ਕੋਲੋਂ ਲੱਭਾ ਉੱਥੇ ਵੱਡਿਆ ਪਿਆ ਇਹਨਾਂ ਨੇ ਸਾਹ ਚੱਲਦੇ ਸੀਗੇ ਤੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਣੇ ਸੀ ਬੰਦਿਆਂ ਦੇ ਨਾਂ ਦੱਸੇ ਉਹਨ ਇੱਥੇ ਆਣ ਕੇ ਘੰਟਾ ਹੀ ਜਾਂ ਨਿਕਲ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ ਫੇ ਉਹਦੇ ਸਾਹ ਰੁਕੇ ਆ ਇਹ ਭਾਈ ਕਿਤਾ ਕੋਈ ਰੰਜੀ ਸੀ ਇਹਨਾਂ ਦੀ ਨਹੀਂ ਨਹੀਂ ਹਜੇ ਤਾਂ ਭਾਜੀ ਨੂੰ 2 ਮਹੀਨੇ ਹੋਇਆ ਆਪਣੇ ਬਾਹਰੋਂ ਆਏ ਨੂੰ ਭਰਾ ਮੇਰੇ ਨੂੰ ਰੰਜੀ ਸੀ ਕੋਈ ਨਹੀਂ ਇਹਨਾਂ ਦੀ ਕੱਟੇ ਦੇ ਘੁੰਮਦੇ ਆਂ ਸ਼ਹਿਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ ਚ ਸ਼ਟਡਾਉਂਦਾ ਸਾਡਾ ਮੇਰਾ ਭਾਂਜਾ ਸਾਡੇ ਕੋਲੇ ਪੜਦਾ ਵਾ ਇੱਥੇ ਪਰਸੋ ਵੀ ਕਹਿੰਦਾ ਮੇਰੇ ਭਰਾ ਨੂੰ ਆਨੇ ਕਿ ਚਾਬੀ ਦਿੱਤੀ ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ ਤੈਨੂੰ ਨਹੀਂ ਚਲਾਉਣੀਆਂ ਇਹਦੀ ਤੂੰ ਲੈ ਕੇ ਜਾ ਜੋ ਆਕਰ ਨਾਲੇ ਸਾਡਾ ਨੂੰ ਛੱਡਿਆ ਨਾਲੇ ਤੂੰ ਭਾਂਜਾ ਆਪਦੇ ਨੂੰ ਛੱਡਿਆ ਕਿਹੜੀ ਕੰਟਰੀ ਕੋ ਬਾਹਰ ਹੈ ਮੁੰਡਾ ਦੁਬਈ ਤੋਂ ਦੁਬਈ ਤੋਂ ਬਾਹਰ ਕਿੰਨਾ ਟਾਈਮ ਆਇਆ ਪਾਲ ਹੋਏ ਬਰਵਾ ਨੂੰ 2 ਮਹੀਨੇ ਹੋਏ ਹਾਂਜੀ ਨਾਮ ਕੀ ਹੈ ਨਾ ਪੂਰਾ ਮਿਲਦਾ ਸੀ ਦਾ ਜਸਵਿੰਦਰ ਸਿੰਘ ਕਿਹੜੇ ਪਿੰਡ ਤੋਂ ਵਾਸੀ ਹੈ ਖੁਤਵੀਵਾਲ ਤੋਂ ਉਮਰ ਕਿੰਨੇ ਕੋ ਉਮਰ 29 ਸਾਲ ਹੈ ਮੰਗ ਕੰਨੀ ਜਨਾ ਪਰ ਕਹਿੰਦੇ ਮੰਗ ਅਸੀਂ ਤਾਂ ਇਨਸਾਫ ਹੀ ਚੋਨੇ ਇਦਾਂ ਦੇ ਬੰਦਿਆਂ ਨੂੰ ਜੀ ਕੜਕ ਤੋਂ ਕੜਕ ਸਜ਼ਾ ਚਾਹੀਦੀ ਹੈ ਜਿਹੜੇ ਛੋਟੀ ਜੀ ਉਹਦੀ ਗੁਡਿਆ ਵਾ ਉਹਦੇ ਲਾmvn ਦਰਸ ਕੀਤਾ ਇਹਨਾਂ ਨੇ ਜੀ ਮਾਰ ਲੱਗਿਆ ਉਹਦੇ ਕੋਈ ਹੁਣ ਉਹ ਵਿਚਾਰੀ ਬਾਪ ਕਿੱਥੋਂ ਲੁਪੂਗੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਮੇਰਾ ਨਾਮ ਸੁਖਦੇਲ ਸਿੰਘ ਆ ਕੀ ਲੱਗਦਾ ਤੁਹਾਡੇ ਜੀ ਦਿੱਖ ਵੀ ਕੀ ਜੈ ਲੱਗਦਾ ਸੱਭਾ ਮਿੰਨੋ ਮੇਰੇ ਚਾਚਾ ਜੀ ਦੇ ਲੜਕੇ ਨੇ ਫੋਨ ਕੀਤਾ ਇਹ ਤਕਰੀਬਨ 10:30 10:30 ਵਜੇ ਤੇ ਮੰਗੇ ਦੇ ਬੰਦੇ ਦਾ ਨਾਮ ਅੰਦਾਜ਼ਾ ਸੀ ਉਹ ਛੋਟਾ ਨਾ ਜੀ ਦੇ ਦਿੱਤਾ ਹੋਈ ਆ ਜੇ ਉਹਦੇ ਸੱਟ ਲੱਗ ਗਿਆ ਤੇ ਮੈਨੂੰ ਫੋਨ ਆਇਆ ਤੁਹਾਨੂੰ ਚੱਕ ਕੇ ਲੈ ਕੇ ਆਉਣਾ ਵਾ ਤੇ ਇੰਨੀ ਗੱਲ ਹੋਈ ਤੇ ਅਸੀਂ ਆ ਗਏ ਆ ਅਸੀਂ ਚੱਕ ਕੇ ਇੱਥੇ ਲੈ ਆਏ ਤੇ ਉਹ ਜਦੋਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਵਾ ਤੇ ਉਹਨਾਂ ਦੀ ਦਿੱਤ ਹੋ ਗਈ ਇੱਥੇ ਬਰਾਂਡ ਹੁੰਦਾ ਇਹ ਬੁੰਦਾ ਜੱਬੂਵਾਲ ਦੇ ਸਕੂਲ ਸਮਿਆਂ ਦੇ ਕੋਲੋਂ ਬਰਾਮੇ ਵਾਲੇ ਰੋਡ ਦੇ ਕੋਲੋਂ ਇਧਰਲੀ ਸਾਈਡ ਤੇ ਥੋੜਾ ਜਿਆਦਾ ਰਸਤਾ ਜਾਂਦਾ ਇਦਾਂ ਉੱਥੇ ਇੱਕ ਸੀਗਾ ਜਿੱਦਾਂ ਅਸੀਂ ਦੱਤ ਦੁੱਤਰ ਹਾਂਜੀ ਵੱਡੇ ਵੱਜੇ ਹਾਂਜੀ ਮਤਲਬ ਕਤਲ ਹੀ ਹੋ ਗਿਆ ਜਦੋਂ ਕਤਲ ਹੋ ਗਿਆ ਵਾ ਤਾਂ ਹੁਣ ਕੀ ਮੰਗਦੇ ਪੁੱਛਾ ਜੀ ਮੰਗਦੇ ਇਨਸਾਫ ਦੀ ਕਰਦੇ ਆ ਕੋਈ ਨਿੰਜੀਸ਼ ਵੀ ਇਸ ਨੌਜਵਾਨ ਦੀ ਕਿਸੇ ਨੂੰ ਪਾ ਲਈ ਨਹੀਂ ਨਿੰਵੰਜੀਸ਼ ਇੱਕ ਇਕੱਠੇ ਘੁੰਮਦੇ ਸੀਗੇ ਅਸੀਂ ਦੋ ਹਾਂ ਦੋਸਤ ਪਿੰਡ ਸਾਡਾ ਪਰਿਵਾਰੀ ਤਕਰੀਬਨ ਹੁੰਦਾ ਉਦਾਂ ਮਤਲਬ ਇੱਕ ਦੂਜੇ ਦੇ ਨਾਲ ਹਾਂਜੀ ਪਰਿਵਾਰਕੀ ਸਾਂਝ ਹੈਗੀ ਆ ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਗੱਲ ਕਿ ਕੀ ਹੋਇਆ ਕੀ ਨਹੀਂ ਹੋਇਆ ਜਿੱਦਾਂ ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਵੀ ਇਹ ਲੜੇ ਆ ਜਾਂ ਨਹੀਂ ਲੜੇ ਇਹ ਤਾਂ ਇੱਥੇ ਪਤਾ ਲੱਗਾ ਕਿ ਵੀ ਇਦਾਂ ਇਦਾਂ ਗੱਲਬਾਤ ਉਹ ਇੱਕ ਜਸਵਿੰਦਰ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਕੁਤਬੀਵਾਲ ਜ਼ਖਮੀ ਹਾਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸਿ ਉਹ ਰਸਤਾ ਲੈ ਕੇ ਆਏ ਸੀ ਜਿਹੜਾ ਰਾਤ ਲੈ ਕੇ ਆਇਆ ਸੀ ਉਸ ਤੋਂ ਬਾਅਦ ਹੁਣ ਜਾਂਚ ਜਾਰੀ ਹੈ ਅਜੇ ਪਤਾ ਕਰ ਰਹੇ ਆ ਕਿ ਕਿਹੜੇ ਕਿਹੜੇ ਬੰਦਿਆਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਬੰਦੀ ਕਾਰਵਾਈ ਕੀਤੀ ਜਾਏਗੀ